ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੋਗਾਵਾਂ ਰੂਪੋ ਵਾਲੀ, ਤਹਿਸੀਲ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਗਾਵਾਂ ਤੇ ਇੱਕ ਮੱਝ ਤੁਹਾਨੂੰ ਚੰਗੇ ਵੱਡੇ ਢਾਂਚੇ 'ਚ ਮੱਝ ਤੁਹਾਨੂੰ ਦਿਖਾਉਣੀ ਹੈ, ਜਿਹਦੇ ਮਗਰ ਕੱਟੀ ਵੀ ਆ, ਪਲੀ ਪਲੋਸੀ ਕੱਟੀ ਮਗਰ ਚੰਗੇ ਰਿਕਾਰਡ ਵਾਲੀ। ਤੇ ਬਾਕੀ ਗੱਲਬਾਤ ਹੁਣ ਕਰਦੇ ਹਾਂ ਤੇ ਪੁੱਛਦੇ ਹਾਂ ਸਾਰੀ ਡਿਟੇਲ। ਇਹ ਆ ਵੀ ਸੂਈਆਂ ਦੀ ਆਪਣੀ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਖੜੋ ਤੇ ਗੱਭਣ ਆਪਣੀ ਪਾਸ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ। ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਉਹ ਠੀਕ ਠਾਕ ਜੀ?
ਹਾਂਜੀ ਹਾਂਜੀ, ਕਿਰਪਾ ਵੀਰ ਜੀ।
ਚਲੋ ਕਿਰਪਾ ਚਾਹੀਦੀ ਜੇ।
ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਵੀਰ ਜੀ ਮੇਰਾ ਮਹਿੰਦਰ ਸਿੰਘ ਤੇ ਪਿੰਡ ਆਪਣਾ ਚੋਗਾਵਾਂ ਰੂਪੋਵਾਲੀ ਜੋ ਤੇ ਤਹਿਸੀਲ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ। ਤਹਿਸੀਲ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ ਹੈ ਨਾ? ਤੇ ਲਾਗੇ ਕੱਥੂ ਨੰਗਲ?
ਤੇ ਕੱਥੂ ਨੰਗਲ ਆਪਾਂ ਨੂੰ ਹੈਗਾ ਜੋ 3 ਕਿਲੋਮੀਟਰ ਤੇ ਚੁੰਡਾ ਹੈਗਾ ਜੋ ਆਪਾਂ ਨੂੰ 2 ਕਿਲੋਮੀਟਰ ਤੇ ਤਲਵੰਡੀ ਵੀ ਆਪਾਂ ਨੂੰ 3 ਕਿਲੋਮੀਟਰ ਪੈਂਦੀ ਤੇ ਬਾਬਾ ਬੁੱਢਾ ਸਾਹਿਬ ਤੋਂ 1.5 ਕਿਲੋਮੀਟਰ ਆਪਾਂ ਨੂੰ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਫੋਨ ਨੰਬਰ ਵੀਰ ਜੀ 752693 88।
ਠੀਕ ਹੈ।
ਹਾਂਜੀ।
ਤੇ ਆ ਮੱਝ ਤੇ ਆਪਣੇ ਤੋਂ ਵੀ ਵੱਡੀ ਲੈਣ ਤੀ ਜੀ ਅੱਜ।
ਹਾਂਜੀ ਹਾਂਜੀ, ਮੱਝ ਵੀਰ ਜੀ ਵੱਡੀ ਲਿਆਂਦੀ ਹੈ, ਡੇਅਰੀ ਚੋਂ ਲਿਆਂਦੀ ਵੀਰ ਜੀ।
ਅੱਛਾ।
ਹਾਂਜੀ ਹਾਂਜੀ, ਦੁੱਧ ਹੈਗਾ ਜੀ ਇਹਦੇ ਕੋਲ ਮੈਂ ਕੋ 7 ਕਿਲੋ।
ਅੱਛਾ।
ਤੇ ਹਾਂਜੀ ਚੰਗੀ ਆ, ਬਾਕੀ ਇਹ ਵੀ ਤਾਜੀ ਨੇ ਦੁੱਧ ਦਿੱਤਾ 16 ਕਿਲੋ।
ਅੱਛਾ।
ਹਾਂਜੀ ਹਾਂਜੀ।
ਠੀਕ ਆ। ਹੁਣ ਉੱਚੇ ਬੱਚੇ ਜੇ ਹਨਾ?
ਉੱਚੇ ਬੱਚੇ ਮਗਰ ਕੱਟੀ ਆ ਵੀਰ ਜੀ।
ਅੱਛਾ, ਮਗਰ ਇਹਦੇ ਕੱਟੀ ਹੈਗੀ ਆ।
ਹਾਂਜੀ ਹਾਂਜੀ, ਮਗਰ ਕੱਟੀ ਆ।
ਖੋਲੋ ਫਿਰ।
ਹੋਰ
ਸੱਜਰ ਨੇ 16 ਕੁ ਲੀਟਰ ਦੁੱਧ ਜਿਹੜਾ ਕਹਿੰਦੇ ਕਿ ਚਵਾਇਆ ਹੋਇਆ ਆ। ਥਣ ਇਹਦੇ ਇੱਕ ਵਾਰੀ ਆਪਾਂ ਲਾਗੇ ਤੋਂ ਦੇਖ ਸਕਦੇ ਚੰਗੀ ਤਰ੍ਹਾਂ। ਥਣਾਂ ਦਾ ਸਾਈਜ਼ ਗੈਪ ਜਿਹੜਾ ਚੰਗਾ ਤੇ ਮਿਲਕ ਵੇਨ ਵੀ ਚੰਗੀ ਲੱਗੀ ਹੈ। ਇੱਕ ਵਾਰੀ ਕੱਟੀ ਵੀ ਤੁਹਾਨੂੰ ਵਿਖਾ ਦਈਏ। ਕੱਟੀ ਵੀ ਹੁਣ ਤੋਂ ਹੀ ਸਿੰਗ ਗੋਲ ਕਰਨੇ ਸ਼ੁਰੂ ਕਰ ਗਈ ਆ। ਬਾਕੀ ਚੰਗੇ ਵੱਡੇ ਢਾਂਚੇ 'ਚ ਮੱਝ ਦਾ ਜਿਹੜਾ ਸਟਰਕਚਰ ਜਿਹੜਾ ਵੱਡਾ ਹੈ ਪੂਰੀ, ਜਿਸ ਤਰ੍ਹਾਂ ਵੱਡੀਆਂ ਮੱਝਾਂ 'ਚ ਆ ਜਿਹੜੀ।
ਹਾਂ।
ਜਿਹੜੀ ਇੱਕੋ ਮਸਾਂ ਹੀ ਪੈਣੀ ਆ ਛੋਟੇ ਹਾਥੀ 'ਚ ਆਵੇ ਤੇ।
ਇਹ ਮਾਂ ਗੱਡੀ ਕੀ ਵੀਰ ਜੀ, ਮਾਂ ਕੱਲੀ ਆਈ ਆ, ਨਾਲ ਕੱਟੀ। ਬਾਕੀ ਤੁਹਾਨੂੰ ਪਤਾ ਕੱਦ ਵਜਨ ਵਾਲੀ ਪੂਰੀ।
ਹਾਂਜੀ ਹਾਂਜੀ।
ਹਾਂਜੀ
ਬਾਕੀ ਕੋਈ ਵੀਰ ਇੱਥੇ ਆਣ ਕੇ ਵੇਖੇ, ਕੱਦ ਕਾਠ 'ਚ ਪੂਰੀ ਜਵਾਨ ਆ ਤੇ ਬਾਕੀ ਮਗਰ ਕੱਟੀ ਵੀ ਚੰਗੀ ਪਲੀ ਪਲੋਸੀ ਆ।
ਕਿੰਨਾ ਫਿਰ ਮੁੱਲ ਰੱਖੀਏ ਵੀਰ ਜੀ ਇਹਦਾ ਆਪਾਂ?
ਕਰ ਦਈਏ ਵੀਰ ਜੀ ਜਾਇਜ਼ ਹੀ ਦੇ ਦੇਣ ਲੈਣੀ।
ਕਿੰਨਾ ਕੁ?
ਤੁਹਾਨੂੰ ਪਤਾ ਏਡੀ ਮੈਂਹ ਵੱਡੀ ਲੈਣ ਜਾਈਏ ਤਾਂ 2 ਲੱਖ ਦੀ ਮੈਂਹ ਆਉਣੀ ਜੀ।
ਹਾਂਜੀ
ਹਾਂਜੀ, ਤੇ ਮਗਰ ਕੱਟੀ 10,000 ਦੀ ਤੇ ਜ਼ਿਆਦਾ ਨਹੀਂ ਤੇ ਮਗਰ ਕੱਟੀ ਇਹਦੇ।
ਹਾਂਜੀ ਹਾਂਜੀ।
ਹਾਂਜੀ, ਤੇ ਵੀਰ ਜੀ ਦੇ ਦਈਏ ਜਾਇਜ਼ ਹੀ ਅੱਜ ਤੇ 75,000 ਦੀ ਦੇ ਦਈਏ।
ਕਰ ਦਈਏ ਕੋਈ ਮਾਣ ਤਾਨ ਹੋਰ?
ਹਾਂ ਨਾ ਹੀ ਵੀਰ ਜੀ 72,000 ਦੀ।
ਅੱਛਾ, 72,000 ਦੀ ਦੇ ਦੋਗੇ।
ਹਾਂ ਨਾ ਹੀ 72,000 ਦੀ। ਕੋਈ ਵੀਰ ਭਰਾ ਫੋਨ ਕਰੇ ਤੇ ਮਾਨ ਤਾਨ ਛੋੜ ਛਾੜ ਕਰਾਂਗੇ ਵਿੱਚੋਂ।
ਠੀਕ ਹੈ, ਕਰ ਦੋਗੇ ਮਾਣ ਤਾਨ ਹੋਰ। ਇਹ ਆ ਵੀ ਇਹਦਾ ਇਕੱਲਾ ਦੁੱਧ ਦਾ ਮੁੱਲ ਨਹੀਂ ਆ।
ਦੁੱਧ ਦਾ ਮੁੱਲ ਨਹੀਂ, ਕੱਟੀ ਮਗਰ ਤੁਹਾਨੂੰ ਪਤਾ, ਤੇ ਬਾਕੀ ਮੈਂਹ ਜਾਣੀਆਂ ਤੇ 60-65 ਹਜ਼ਾਰ ਦੀ ਤੇ 2 ਨੰਬਰ 'ਚ ਵਿਕ ਜਾਂਦੀ ਜੇ ਮੀਟ ਵਾਲੇ ਲੈ ਜਾਂਦੇ ਆ, ਤੇ ਆਪਾਂ ਉਹ ਕੰਮ 'ਚ ਦੇਣੀ ਨਹੀਂ ਆ।
ਹਾਂ ਹਾਂਜੀ ਹਾਂਜੀ ਹਾਂਜੀ।
ਬਾਕੀ ਇਹ ਵੀ ਕੋਈ ਵੀਰ ਭਰਾ ਦੁੱਧ ਵਾਲਾ ਫੋਨ ਕਰੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਇਹ ਮਿਲਦੀ ਕੱਟੀ ਤੇ ਹੀ ਆ?
ਮਿਲਦੀ ਕੱਟੀ ਤੇ ਹੀ ਆ, ਮਿਲਦੀ ਦੋਵੇਂ ਟਾਈਮ, ਇਹ ਨਹੀਂ ਵੀ ਇੱਕ ਟਾਈਮ ਮਿਲਦੀ, ਦੋਵੇਂ ਟਾਈਮ ਮਿਲਦੀ ਆ।
ਠੀਕ ਹੈ ਠੀਕ ਹੈ। ਇਹਦਾ ਕੱਦ ਵਜਨ ਦਾ ਵੀ ਮੁੱਲ ਆ ਨਾਲ ਜਿਹੜਾ ਬਾਕੀ, ਤੇ ਬਾਕੀ ਕੋ ਫੋਨ ਲਾਵੇ ਇੱਕ ਵਾਰੀ ਹਨਾ।
ਕੋਈ ਵੀਰ ਭਰਾ ਮਿਣ ਕੇ, ਹਾਂਜੀ ਹਾਂਜੀ, 7 ਕਿਲੋ ਦੁੱਧ ਮਿਣ ਕੇ ਖੜੇ ਕੋਈ ਵੀਰ ਭਰਾ। ਹਾਂਜੀ ਹਾਂਜੀ।
ਤੇ ਆਹ ਜਿਹੜੀ ਗਾਂ ਜੇ
ਇਹ ਵੈੜ ਵੀਰ ਜੀ ਪਹਿਲਣ ਵੱਛੀ ਜੇ, ਮੂੰਹੋਂ ਚਾਰ ਦੰਦ ਜੋ, ਇਹਦਾ ਬੱਚਾ ਨਹੀਂ ਵੱਛੀ ਦਾ, ਇਹਦੇ ਮਗਰ ਵੱਛੀ, ਇਹਦੇ ਵੱਛੀ ਘਰ ਵਾਲਿਆਂ ਨੇ ਦਿੱਤੀ ਨਹੀਂ ਆ।
ਥਾਣੇ ਦੇ ਦੇਖ ਸਕਦੇ। ਅੱਛਾ,
ਹਾਂਜੀ, ਤੇ ਇਹਨੂੰ ਸੂਈ ਨੂੰ ਮਹੀਨਾ ਡੇਢ ਕੁ ਮਹੀਨਾ ਆਇਆ, ਵੱਛੀ ਉਹਨਾਂ ਲਾ ਲਈ ਆ। ਬਾਕੀ ਦੁੱਧ ਇਹਦੇ ਕੋਲ ਵੀਰ ਜੀ 9 ਹੋ ਜੇ 10 ਹੋ ਜੇ, ਇੰਨਾ ਕੁ ਜਿਹੜਾ ਪੱਕਾ ਤਿਆਰ ਪੱਕਾ ਜਿਹੜਾ
ਦੁੱਧ ਕਿੰਨਾ ਤਿਆਰ ਜਿਹੜਾ? ਤੋਰੋ ਫਿਰ ਇਹਨੂੰ। ਸੂਆ ਪਹਿਲਾਂ ਹੀ ਆ।
ਸੂਆ ਪਹਿਲਾ ਵੀਰ ਜੀ ਇਹਦਾ। ਦੇਖੋ ਮੈਂ
9-10 ਲੀਟਰ ਦੁੱਧ ਜਿਹੜਾ ਕਹਿੰਦੇ ਵੀ ਹੈਗਾ ਇਹਦੇ ਕੋਲ।
ਬਾਕੀ ਜਾਤ ਜੂਤ ਬੜੀ ਸੋਹਣੀ ਆ, ਐ ਸਾਰੀ ਐ ਬਹੁਤ ਵਧੀਆ। ਲੋ
ਅੱਜ ਲੈ ਆਓ ਜੀ। ਬਾਕੀ ਰੰਗ ਰੂਪ ਦੀ ਚੰਗੀ ਆ, ਨਵੀਂ ਵੈੜ ਆ ਜਿਹੜੀ। ਤੇ ਇਹਦਾ ਫਿਰ ਮੁੱਲ ਵੀਰ ਜੀ ਕਿੰਨਾ ਕੁ?
ਇਹਦਾ ਵੀ ਵੀਰ ਜੀ ਜਾਇਜ਼ ਹੀ, ਇਹ ਮੁੱਲ 32,000, ਹਾਂ ਨਾ ਹੀ 30,000 ਦੀ ਵੀਰ ਜੀ।
ਅੱਛਾ, 30,000 ਦੀ।
ਹਾਂਜੀ, ਹਾਂ ਨਾ ਹੀ 30,000 ਦੀ।
ਚਲੋ ਬਾਕੀ ਮੌਕੇ ਤੇ ਛੋਟ ਛਾਟ ਕਰ ਦੋਗੇ।
ਹਾਂਜੀ ਹਾਂਜੀ, ਛੋਟ ਛਾਟ ਕਰਾਂਗੇ, ਕੋਈ ਗੱਲ ਨਹੀਂ, ਫੋਨ ਕਰੇ ਵੀਰ।
ਠੀਕ ਹੈ ਜੀ। ਤੇ ਆਹ ਗੱਭਣ ਜਗ੍ਹਾ?
ਇਹ ਗੱਭਣ ਆ ਗਈ ਵੀਰ ਜੀ, ਇਹ ਦਿਨ ਖੜਦੀ ਜੋ 20 ਕੁ।
ਅੱਛਾ,
ਹਾਂਜੀ, ਇਹ ਵੀ ਚੰਗੀ ਵੱਛੀ ਜੋ, ਇਹ ਵੀ 17-18 ਕਿਲੋ ਦੁੱਧ ਭਰੂਗੀ ਵੈੜ।
ਠੀਕ ਹੈ ਠੀਕ ਹੈ।
ਹਾਂਜੀ, ਪਹਿਲਾ ਸੂਈ ਆ, ਦੂਜਾ ਸੂਆ ਸੂਣਾ ਜੋ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਹਾਂਜੀ,
ਆਹ ਥਣ ਦੇਖ ਸਕਦੇ ਹਾਂ।
ਇਹ ਕੋਈ ਵੀਰ ਕੱਚੀ ਨਾ ਮੰਨੇ, 20 ਦਿਨ ਗਿਣਤੀ ਵਾਲੇ ਖੜੂਗੀ।
ਠੀਕ ਹੈ।
ਹਾਂਜੀ,
20 ਕੁ ਦਿਨ ਕਹਿੰਦੇ ਵੀ ਖੜਦੀ ਆ, ਬਾਕੀ ਤੁਸੀਂ ਆਪਣੀ ਸਮਝਣਾ ਵੇਖਣਾ।
ਤੇ ਪੂਰੀ ਵੱਡੀ ਵੇਖੋ ਵੀਰ ਜੀ ਇਹ ਵੀ।
ਆ ਜਾ ਲੈ ਆਓ ਜੀ।
ਕੋਈ ਛੋਟੀ ਮੰਨ ਕੇ ਨਾ ਵੀਰ ਆਵੇ, ਵੱਡੀ ਮੰਨ ਕੇ ਆਵੇ, ਪੂਰੀ ਵੱਡੀ ਹੈ।
ਬਾਕੀ ਸੋਹਣੇ ਰੰਗ ਰੂਪ ਦੀ ਆ।
ਹਾਂਜੀ ਹਾਂਜੀ, ਰੰਗ ਰੂਪ ਪੂਰਾ ਪੂਰਾ।
ਬਾਕੀ ਇਹ ਵੀ ਚੰਗੀ ਤਿਆਰ ਹੋਊਗੀ ਥੱਲਿਓਂ। ਆਹ ਥਣ ਇਹਦੇ ਵੀ ਦੇਖ ਸਕਦੇ ਆ। ਬਾਕੀ ਮਿਲਕ ਵੀ ਚੰਗੀ ਲੱਗੀ ਆ। ਤੇ ਇਹਦਾ ਮੁੱਲ ਵੀਰ ਜੀ ਫਿਰ
ਇਹਦਾ ਵੀਰ ਜੀ ਜਾਇਜ਼ ਹੀ ਮੁੱਲ, ਤੁਹਾਨੂੰ ਪਤਾ ਜੇ ਗਾਂ ਤਿਆਰ ਹੋਵੇ ਤੇ 75,000 ਦੀ ਆ।
ਕਿੰਨਾ? ਹਾਂਜੀ।
ਹੁਣ ਬਿਲਕੁਲ ਜਾਇਜ਼, ਹੁਣ 55,000 ਰੁਪਿਆ।
ਅੱਛਾ।
ਹਾਂ ਨਾ ਹੀ ਵੀਰ ਜੀ ਇਹ 52,000 ਦੀ।
ਅੱਛਾ, 52,000 ਦੀ ਦੇ ਦੇਣੀ।
ਹਾਂਜੀ, ਹਾਂ ਨਾ ਹੀ 52,000 ਦੀ।
ਚਲੋ ਬਾਕੀ ਮੌਕੇ ਤੇ ਥੋੜਾ ਪਤਾ ਕਰ ਦੋਗੇ ਮਾਨ।
ਹਾਂਜੀ ਹਾਂਜੀ, ਕੋਈ ਨਹੀਂ, ਵੀਰ ਭਰਾ ਕੋਈ ਫੋਨ ਕਰੇ, ਮਾਣ ਤਾਣ ਹੋਊਗਾ ਪੂਰਾ।
ਠੀਕ ਹੈ ਜੀ।
ਹਾਂਜੀ
ਆਹ ਪਿੱਛੋਂ ਦੇਖ ਸਕਦੇ ਹਾਂ ਆਪਾਂ ਇੱਕ ਵਾਰੀ ਫਿਰ ਤੋਂ। ਤੇ ਬਾਕੀ ਇਹ ਆ ਵੀ ਗੱਭਣ ਆਪਣੀ ਪਾਸ ਕਰਕੇ ਖੜੋ ਤੇ ਸੂਈਆਂ ਦੀ ਆਪਣੀ ਦੋ ਟਾਈਮ ਚਵਾਈ ਕਰਕੇ ਖੜੋ ਜੀ।
ਹਾਂਜੀ ਹਾਂਜੀ।